ਪਾਸੇ ਚਲੀ ਗਈ ਆ ਤੇ ਢਾਣੀ ਫੌਜਾ ਸਿੰਘ ਵਾਲੀ ਟੀਮ ਜਿਹੜੀ ਹਰੀ ਨਾਂ ਦੇ ਚਲੀ ਗਈ ਆ। ਸਾਡੇ ਜਰਨੈਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਸੁਪੁੱਤਰ ਬਾਈ ਸਾਡੇ ਖਜ਼ਾਨ ਸਿੰਘ ਜੀ ਸਰਪੰਚ ਸਾਹਿਬ ਵੱਡਾ ਮਾਣ ਇਹਨਾਂ ਪੰਜਾਬੀ ਬੇਲਾਂ ਦਾ ਕਰਦੇ ਨੇ।
ਪੂਜਾ Kabaddi ਕਹਿੰਦੇ ਪਾਉਣ ਲਈ ਅੱਗੇ ਵਧੀ ਹੈ। ਇੱਕ ਤਾੜੀ ਮਾਰੋ ਯਾਰ, ਛੋਟੀਆਂ ਬੱਚੀਆਂ ਦੇ ਨਾਲ ਹੌਸਲਾ ਕਿੱਡਾ ਵੱਡਾ ਹੈ। ਲਓ ਉਧਰਲੇ ਪਾਸੇ Kabaddi ਸਿਰੇ ਦੀ ਹੈ, ਜ਼ੋਰ ਲੱਗਿਆ, ਟੱਕਰ ਹੈ, ਟੱਕਰ ਕਹਿੰਦੇ ਟਿਕਾਣੇ ਦੀ ਹੈ। ਲਓ ਉਧਰਲੇ ਪਾਸੇ ਇੱਥੇ ਰੱਖ। ਫੇਰ Kabaddi ਪਾਵੀ ਆਓ ਕਹਿੰਦੇ ਤਿਆਰ ਬਰ ਤਿਆਰ ਹੈ। ਅੱਗੇ ਵੱਲ ਵਧੀਆ ਦੇਖਦੇ ਆ ਕੌਣ ਮੂਹਰੇ ਆਉਂਦਾ, ਕੌਣ ਮੂਹਰੇ ਆਉਂਦਾ। ਉਹੀ ਆ ਪੂਜਾ, ਉਹੀ ਆ, ਉਹੀ ਆ ਜਿਹੜੀ ਪਿਛਲੀ ਵਾਰੀ ਟੱਕਰੀ ਸੀ। ਏ ਬੱਲੇ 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 ਬੱਲੇ। ਲਓ ਉਧਰਲੇ ਪਾਸੇ
ਟਾਈਆਂ ਨਿਕਲੀਆਂ, ਲਿਸਟ ਸਾਡੇ ਤੱਕ ਜ਼ਰੂਰ ਜਿਹੜੀ ਪੁੱਜਦੀ ਕਰ ਦਿੱਤੀ ਜਾਵੇ।
ਵਾਕੇ ਉਧਰਲੇ ਪਾਸੇ ਜ਼ਰੂਰ ਪੁੱਜਦੀ ਕਰਦੇ। ਬਹੁਤ ਵੱਡਾ ਧੰਨਵਾਦ ਹੈ ਸਰਦਾਰ ਰੋਸ਼ਨ ਸਿੰਘ ਜੀ ਸਰਪੰਚ ਸਾਹਿਬ। ਨਾਲ ਉਧਰਲੇ ਪਾਸੇ ਸਮੂਹ ਕਹਿੰਦੇ ਨਗਰ ਨਿਵਾਸੀ ਗ੍ਰਾਮ ਪੰਚਾਇਤ ਪਿੰਡ ਨਵਾਂ ਹਸਤਾ, ਬਹੁਤ ਸਾਰਾ ਮਾਣ ਦੇ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜ ਗਏ। ਉਧਰਲੇ ਪਾਸੇ ਕਹਿੰਦੇ ਰੇਡ ਪਾਉਣ ਲਈ ਆ ਕਹਿੰਦੇ ਅਰਨੀ ਵਾਲੇ ਵੀ ਖਿਡਾਰਨ ਮੇਰੇ ਵੀਰੋ। ਇਸ ਸਮੇਂ ਕਹਿੰਦੇ ਅੱਗੇ ਵੱਲ ਵਧੀ ਹੈ, ਟੱਕਰ ਟਿਕਾਣੇ ਦੀ ਹੈ, ਟੱਕਰ ਸਿਰੇ ਦੀ ਹੈ, ਟੱਕਰ ਚੋਟੀ ਦੀ ਹੈ। ਲਓ ਉਧਰਲੇ ਪਾਸੇ ਖੇਡ ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਵੀ ਪਰ ਇਹਨੂੰ ਦਬਕਾਣਾ ਕਲਾ ਇਹ ਜੋ ਪਹਿਲਾਂ ਹੀ ਭਾਬਰਲਾ ਆਉਂਦਾ ਫੇਰ ਸਵਾਦ ਹੀ ਆਉਂਦਾ ਫੇਰ ਸਵਾਦ ਦੇ ਅੱਗੇ।
ਬੱਲੇ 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 ਬੱਲੇ, ਸਵਾਦ ਟੱਕਰੇ ਕੋਈ ਬਰਾਬਰ ਦਾ। ਆ ਕਹਿੰਦੇ ਪੁਨੀਤ Kabaddi ਪਾ ਰਹੀ ਹੈ। ਆਓ ਸਾਹਮਣੇ ਵੇਖਾਂਗੇ ਮਨਦੀਪ ਕੌਰ ਦੇ ਨਾਲ ਆਓ ਟੱਕਰ ਸਿਰੇ ਦੀ, ਲੱਗ ਜ਼ੋਰ।
ਬਾਪਿਆਂ ਦੀ ਮਨਦੀਪ ਕੌਰ, ਬਾਪਿਆਂ ਦੀ ਵੜਿਆ ਬਾਈ ਯਾਰ, ਕਿੰਨੀ ਵਾਰੀ ਬੋਲਾਂਗੇ ਯਾਰ, ਤੁਸੀਂ ਆਪ ਸਿਆਣੇ ਹੋ ਯਾਰ, ਪੜ੍ਹੇ ਲਿਖੇ ਬੰਦੇ ਹੋ, ਥੋੜਾ ਯਾਰ ਆਪਾਂ ਧਿਆਨ ਦਈਏ ਬਾਈ, ਜਿਹੜੀ ਵਾਈਟ ਇੱਥੇ ਕਲੀ ਹੈ ਉਹਦੇ ਤੋਂ ਪਿੱਛੇ ਰਹੀਏ ਯਾਰ। ਤੁਸੀਂ ਆਪ ਸਿਆਣੇ ਯਾਰ, ਸਾਰੇ ਪੜ੍ਹੇ ਲਿਖੇ ਹੋ ਤੁਸੀਂ, ਕੋਈ ਇਹੋ ਜਿਹਾ ਬੰਦਾ ਨਹੀਂ ਹੈ ਜਿਹੜਾ ਪੜ੍ਹਾ ਲਿਖਣ ਵਾਲੇ। ਜਿੰਨੇ ਪੜ੍ਹੇ ਲਿਖੇ ਤੁਸੀਂ ਹੋਵੋਗੇ ਯਾਰ, ਦੂਜਿਆਂ ਨੂੰ ਦੱਸੋ ਵੀ ਬਈ ਇੱਥੇ ਵਾਈਟ ਲਾਈਨ ਖਿੱਚੀ ਹੋਈ, ਇਹਦੇ ਤੋਂ ਪਿੱਛੇ ਹੋਣਾ। ਬਹੁਤ ਵੱਡਾ ਧੰਨਵਾਦ ਹੋਏਗਾ ਬਈ। ਆਪਾਂ ਆਪ ਹੀ ਥੋੜਾ ਗਰਾਊਂਡ ਕਲੀਅਰ ਰੱਖੀ ਲਈ ਵੀ ਜੋੜਕੀ ਵਾਲਿਆ, ਟੱਕਰ ਫੇਰ ਟਿਕਾਣੇ ਦੀ ਹੈ।
ਲਓ ਟੱਕਰ ਟਿਕਾਣੇ ਦੀ ਆ ਬਾਈ ਬਣ ਕੇ ਚਿੱਟੀ ਲਾਈਨ ਤੋਂ ਪਿੱਛੇ ਪਿੱਛੇ ਹੋ ਕੇ ਬਹਿ ਜਾਓ।
ਹੈਲੋ ਬਾਈ, ਬਾਹਰ ਚੱਲ ਕੋਚ, ਕੋਚ ਵੀਰੇ ਬਾਹਰ ਚੱਲ,
ਇਹ ਬੇਨਤੀ ਹੈ। ਲਓ ਅਗਲੀ Kabaddi ਕਹਿੰਦੇ ਮਨਪ੍ਰੀਤ ਕੌਰ ਮਨੋ ਉਹ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧੀ ਹੋਈ। ਇੱਕ ਕੰਨੀ ਤੇ ਉੱਚੇ ਲੰਬੇ ਕੱਦ ਵਾਲੀ ਸੀਮਾ, ਇੱਕ ਕੰਨੀ ਤੇ ਕਿਰਨਾ, ਇਹਨੂੰ ਕਹਿੰਦੇ ਮੁੰਡਿਆਂ ਦੀ ਉਹ ਖੁਸ਼ੀ ਦੁੱਖਾ ਕਿਹਾ ਗਿਆ ਮੇਰੇ ਮਿੱਤਰੋ।
ਬਾਹਰ ਚੱਲ ਕੋਚ, ਕੋਚ ਬਾਹਰ ਚੱਲ।
ਇਹ ਆ ਕਹਿੰਦੇ ਹਬੋਰ ਵਾਲੀ ਕਿਰਨਾ। ਆਓ ਦੇਖਾਂਗੇ ਲੱਗੂਗਾ ਜ਼ੋਰ, ਟੱਕਰ ਸਿਰੇ ਦੀ। ਆਓ ਮੇਰੇ ਮਿੱਤਰੋ ਥਾਪੀਆਂ ਤੇ ਪੁਆਇੰਟ ਸਾਹਮਣੇ ਵੇਖਾਂਗੇ ਵੀ ਮਨਪ੍ਰੀਤ ਕੌਰ ਮਨੋ ਆਪਣੇ ਖਾਤੇ ਦੇ ਵਿੱਚ
ਉਧਰਲੇ ਪਾਸੇ ਪੁਆਇੰਟ ਜਿਹੜਾ ਕਹਿੰਦੇ ਮਨੂ ਦੇ ਹਿੱਸੇ ਜਾ ਵੜਿਆ। ਲਓ ਉਧਰਲੇ ਪਾਸੇ ਟੱਕਰ ਦੇ ਚੱਕਰ ਮੇਰੇ ਵੀਰੋ ਆਹ ਦੇਖਣੇ ਵਾਲੀ ਆ। ਲਓ ਉਧਰਲੇ ਪਾਸੇ ਇੱਥੇ ਰੱਖ, ਇੱਥੇ ਰੱਖ, ਥੰਮੀ ਡੇਗ ਲਿਆ, ਥੰਮੀ ਡੇਗ ਲਿਆ। ਲਓ ਮੇਨ ਹੈ, ਲਓ ਉਧਰਲੇ ਪਾਸੇ ਜੋੜਕੀ ਵਾਲਿਆ ਮੇਨ ਹੈ ਤੇ ਮੇਨ ਨੂੰ ਜਾ ਕੇ ਟੱਚ ਕਰਿਆ ਤੇ ਪੁਆਇੰਟ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ। ਲਓ ਉਧਰਲੇ ਪਾਸੇ ਕਹਿੰਦੇ ਜੁੜ ਗਿਆ। ਅਗਲੀ Kabaddi ਲਓ ਕਹਿੰਦੇ ਅਰਨੀ ਵਾਲੇ ਦੀ ਕਹਿੰਦੇ ਖਿਡਾਰਨ ਹੈ। ਲਓ ਉਧਰਲੇ ਪਾਸੇ ਪੁਆਇੰਟ ਫੇਰ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਹੈ।
ਅੰਜੂ ਨੇ ਪੁਆਇੰਟ ਜੋੜਿਆ ਮੇਰੇ ਮਿੱਤਰੋ, ਉਹ ਵੀ ਸਿਰੇ ਦੀਆਂ ਕਬੱਡੀਆਂ ਪਾਉਂਦੀ ਆ। ਲਓ ਅਗਲੀ Kabaddi ਪਾਉਣ ਲਈ ਸੋਚਾ ਕਹਿੰਦੇ ਫਿਰ ਤਿਆਰ ਬਰ ਤਿਆਰ ਆ। ਆਓ ਸਾਹਮਣੇ ਦੇਖਾਂਗੇ ਸੋਚਾਂ ਦੀ ਪਈ ਹੋਈ Kabaddi ਤੇ ਮਿਹਰ ਕਰੀਓ। ਹੈਲੋ, ਆਓ ਵੀਰੇ ਪਲੇਅਰ ਆਓ ਭੱਜ ਕੇ, ਆ ਭੈਣਾਂ ਦਾ ਮਾਣ ਤਾਣ ਵੀ ਕਰੋ। ਉਧਰਲੇ ਪਾਸੇ ਦੇਖਾਂਗੇ ਵੀ ਆਓ ਜੱਫਾ ਮੇਰੇ ਮਿੱਤਰੋ ਚੋਟੀ ਦਾ ਆਓ ਲੱਗਦਾ ਖੇਡ ਦੇ ਮੈਦਾਨ ਦੇ ਵਿੱਚ ਹੁੰਦੀ ਕਮਾਲ ਤੇ ਨੰਬਰ ਆਓ ਕਹਿੰਦੇ
ਟਾਪ ਦਾ ਕਹਿੰਦੇ ਲਾਇਆ ਮੇਰੇ ਵੀਰੋ। ਲਓ ਉਧਰਲੇ ਪਾਸੇ ਪੁਆਇੰਟ ਜਿਹੜਾ ਕਹਿੰਦੇ ਪਨੀਤ ਕਾਰ ਦੇ ਕਹਿੰਦੇ ਇਸੇ ਜਾ ਵਜਿਆ। ਉਹ ਬਾਈ ਯਾਰ ਵੱਡੇ ਮਾਣ ਸਨਮਾਨ ਕਰ ਰਹੇ ਆ ਪ੍ਰਬੰਧਕ ਵੀਰ। ਇੱਕ ਵਾਰੀ ਯਾਰ ਮਾਰੋ ਸਰਪੰਚਾਂ ਦੇ ਨਾਂ ਤੇ ਜ਼ੋਰ ਲਾ ਉਧਰਲੇ ਪਾਸੇ। ਇਹਨਾਂ ਕਹਿੰਦੇ ਖਿਡਾਰਨਾਂ ਦੇ ਵੱਡੇ ਮਾਣ ਸਨਮਾਨ ਲਵੀ ਜੋੜਕੀ ਵਾਲਾ ਔਰ ਕਹਿੰਦੇ ਪ੍ਰਬੰਧਕ ਵੀਰ ਕਰ ਰਹੇ ਆ, ਇਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਉਧਰਲੇ ਪਾਸੇ ਰੇਡ ਪਾਉਣ ਲਈ ਕਹਿੰਦੇ ਅਰਨੀ ਵਾਲੇ ਵੀ ਕਹਿੰਦੇ ਖਿਡਾਰਨ ਮੇਰੇ ਵੀਰੇ ਇਸ ਵੇਲੇ ਕਹਿੰਦੇ ਤਿਆਰ ਬਰ ਤਿਆਰ ਹੈ। ਅੱਗੇ ਜਿਹੜੀ ਕਹਿੰਦੇ ਵਧੀ ਹੈ। ਲਾ ਉਧਰਲੇ ਪਾਸੇ ਹੁਣ ਜੋੜੀਆਂ ਇੱਕ ਸਾਰ ਬਣੀਆਂ, ਹੁਣ ਜੋੜੀਆਂ ਬਣੀਆਂ ਇੱਕ ਸਾਰ।
ਬੱਲੇ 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 ਬੱਲੇ, ਉਹ ਤੁਰਨਾ ਮੋੜੂ ਬਰਾਬਰ ਦੀਆਂ ਭਾਜੀਆਂ, ਉਹ ਤੁਰਨਾ ਮੋੜੂ ਬਰਾਬਰ ਦੀਆਂ ਭਾਜੀਆਂ।
ਏ ਹੋ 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 ਹੋ, ਬੱਲੇ ਬੱਲੇ,
ਬੱਲੇ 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 ਤਾੜੀ ਤੁੜੀ ਬਾਰੇ ਕੀ ਖਿਆਲ ਆ?
ਬਾਈ ਤਾੜੀ ਤੂੜੀ ਬਾਰੇ।